ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਓ ਅੱਜ ਤੁਹਾਨੂੰ ਲੈ ਕੇ ਚੱਲਦੇ ਹਾਂ ਸਾਬੋ ਤਲਵੰਡੀ ਦੇ ਮੇਲੇ ਤੇ, ਤੇ ਇੱਕ ਲੁਧਿਆਣੇ ਦੇ ਵਿੱਚ ਵੀ ਤੀਆਂ ਦਾ ਮੇਲਾ ਸੀਗਾ। ਦੋਨੇ ਫੰਕਸ਼ਨ ਬਹੁਤ ਵਧੀਆ ਸੀ, ਬਹੁਤ ਇੰਜੋਏ ਕੀਤਾ, ਬਹੁਤ ਪਿਆਰ ਮਿਲਿਆ, ਭਰ ਭਰ ਕੇ ਫੋਟੋਆਂ ਹੋਈਆਂ, ਭਰ ਭਰ ਕੇ ਸੁਜੈਸ਼ਨਸ ਮਿਲੇ, ਲੋਕਾਂ ਦੀਆਂ ਕਹਾਣੀਆਂ ਸੁਣਨ ਦਾ ਸਾਨੂੰ ਮੌਕਾ ਮਿਲਿਆ ਜਿਹੜੇ ਸਾਨੂੰ ਪਿਆਰ ਕਰਦੇ ਨੇ। ਬਾਕੀ ਐਂ ਪਿਆਰ ਕਰਦੇ ਰਹੋ, ਸਾਡੀ ਦਿਲੋਂ ਹਮੇਸ਼ਾ ਇਹੀ ਤਮੰਨਾ ਰਹਿੰਦੀ ਹੈ।
ਸਾਡੀ ਦੇਵਗਨ ਫੈਮਿਲੀ ਨੂੰ ਇੱਕ ਵਾਰ ਪਲੀਜ਼ ਬੈਠਣ ਦਿਓ, ਥੋੜਾ ਚਾਹ ਪਾਣੀ ਪੀਣ ਦਿਓ, ਫਿਰ ਉਹ ਤੁਹਾਡੇ ਵਿਚਕਾਰ ਆਉਣਗੇ ਤੇ ਜ਼ਰੂਰ ਆਉਣਗੇ, ਮੈਂ ਖੁਦ ਵਾਅਦਾ ਕਰਦੀ ਹਾਂ ਤੁਹਾਡੇ ਨਾਲ।
ਇਹ ਕਲਿੱਪ ਬਹੁਤ ਬਹੁਤ ਜ਼ਿਆਦਾ ਵੱਡਾ ਕਲਿੱਪ ਜਿਹੜਾ ਸੀਗਾ ਸ਼ੂਟ ਕੀਤਾ ਸੀ, ਪਰ ਚੱਕਰ ਪਤਾ ਕੀ ਪੈ ਗਿਆ, ਮੈਮਰੀ ਫੁੱਲ ਹੋ ਗਈ ਤੇ ਇਹਦਾ ਜਿਹੜਾ ਪਾਰਟ ਸੀਗਾ ਬਹੁਤ ਜ਼ਿਆਦਾ ਡਿਲੀਟ ਹੋ ਗਿਆ ਆਪਣੇ ਆਪ ਹੀ। ਤੇ ਉਹ ਆਪਣੇ ਆਪ ਤਾਂ ਕਿੱਥੇ ਹੋਇਆ, ਮੇਰੇ ਤੋਂ ਹੀ ਹੋਇਆ ਹੈ ਨਾ ਮਿੰਦੋ?
ਬਿਲਕੁਲ।
ਤੇ ਗਲਤੀ ਹੋਈ ਆ ਮੇਰੇ ਤੋਂ, ਮੈਂ ਮੰਨਦਾ। ਅੱਗੇ ਤੋਂ ਜੇ ਕਿਤੇ ਜਾਣਾ ਤਾਂ ਉਹ ਮੋਬਾਈਲ ਹੀ ਅਲੱਗ ਰੱਖਦੇ ਆ ਜਾਂ ਉਹ ਕੈਮਰਾ ਹੀ ਅਲੱਗ ਰੱਖਦੇ ਆ। ਬਾਕੀ ਪਿਆਰ ਕਰਦੇ ਰਹੋ ਜੀ, ਜਿਉਂਦੇ ਰਹੋ, ਵਸਦੇ ਰਹੋ। ਆਓ ਦੇਖੋ ਕੁਝ ਪਲ।
ਮੈਂ ਮੰਨਦਾ ਹਾਂ ਮੰਜ਼ਿਲ ਤੇਰੀ ਦੁਰਾਡੇ, ਮੈਂ ਮੰਨਦਾ ਹਾਂ ਮੰਜ਼ਿਲ ਤੇਰੀ ਦੁਰਾਡੇ, ਥੱਕੇ ਹੋਏ ਟੰਗਾਂ ਨੂੰ ਚੜ੍ਹ।
ਆ ਜਾਓ ਭਾਬੀ ਜੀ।
ਵੀਰੇ, ਮੇਰੇ ਆਫਿਸ ਦੇ ਜਿੰਨੇ ਫੋਨ ਹੁੰਦੇ ਨਾ ਜਦੋਂ ਐਪੀਸੋਡ ਆਉਂਦਾ ਹੈ।
Oh my God, finally, finally, finally! ਅੱਛਾ, ਕਲੈਪਿੰਗ ਨਹੀਂ ਰੁਕਣੀ ਚਾਹੀਦੀ ਬਈ, ਕਲੈਪਿੰਗ ਕਰ ਦੋ। Mr. and Mrs. Devgan is here. Please most welcome, Devgan family ਆ ਚੁੱਕੀ ਹੈ ਜੀ। ਕਲੈਪਿੰਗ ਨਹੀਂ ਰੁਕਣੀ ਚਾਹੀਦੀ ਪਲੀਜ਼। ਬੇਸਬਰੀ ਦੇ ਨਾਲ ਦੇਵਗਨ ਫੈਮਿਲੀ ਦਾ ਇੰਤਜ਼ਾਰ ਸੀ ਤੇ ਫਾਈਨਲੀ ਦੇਵਗਨ ਫੈਮਿਲੀ ਆ ਗਈ ਆ। ਬਹੁਤ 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 ਸਵਾਗਤ ਹੈ ਜੀ ਤੁਹਾਡਾ। ਅੱਧੀ ਫੈਮਿਲੀ ਤੁਹਾਡੀ ਪਹਿਲਾਂ ਆ ਗਈ ਆ। ਜਾਣਦੇ ਹੀ ਹੋ, ਬਹੁਤ ਸਾਰੀਆਂ ਵੀਡੀਓ ਤੁਸੀਂ ਇਹਨਾਂ ਦੀਆਂ ਸੋਸ਼ਲ ਮੀਡੀਆ ਤੇ ਦੇਖੀਆਂ ਨੇ, ਬਹੁਤ ਪਿਆਰੀਆਂ ਤੇ ਪਰਿਵਾਰਕ ਮੁੱਦਿਆਂ ਤੇ ਫਿਲਮਾਂ ਕਹਿ ਲਈਏ, ਵੀਡੀਓਜ਼ ਕਹਿ ਲਈਏ ਬਣਾਉਂਦੇ ਆ। ਸੋ ਸਾਡਾ ਜਿਹੜਾ ਪੰਜਾਬ ਆ ਨਾ, ਕਿਤੇ ਨਾ ਕਿਤੇ ਵਿਰਸੇ ਤੋਂ ਪਿੱਛੇ ਜਾ ਰਿਹਾ, ਇਹ ਸਾਨੂੰ ਸਾਰਿਆਂ ਨੂੰ ਪਤਾ ਆ। ਬਟ ਇਹਨਾਂ ਦੀਆਂ ਵੀਡੀਓਜ਼ ਦੇ ਵਿੱਚ ਅਸੀਂ ਦੇਖਦੇ ਆ ਕਿ ਸਾਡਾ ਵਿਰਸਾ, ਸਾਡੇ ਇਮੋਸ਼ਨਸ, ਸਾਡੇ ਰਿਸ਼ਤੇ ਸਾਡੇ ਲਈ ਕੀ ਮਾਇਨੇ ਰੱਖਦੇ ਆ ਤੇ ਅਸੀਂ ਕਿੱਥੇ ਤੱਕ ਜਾ ਸਕਦੇ ਉਹਨਾਂ ਨੂੰ ਨਿਭਾਉਣ ਦੇ ਲਈ। ਸੋ ਅਗਰ ਕਿਸੇ ਨੂੰ ਫੈਮਿਲੀ ਚਾਹੀਦੀ ਆ ਤਾਂ ਫੈਮਿਲੀ ਮੈਨੂੰ ਲੱਗਦਾ ਐਦਾਂ ਦੀ ਹੋਣੀ ਚਾਹੀਦੀ ਆ ਜਿਹਦੇ ਵਿੱਚ ਜੇਠ ਵੀ ਆ, ਜਠਾਣੀ ਵੀ ਆ, ਦੇਰ ਵੀ ਆ, ਦਰਾਣੀ ਵੀ ਆ, ਸੱਸ ਵੀ ਆ, ਨਣਦ ਵੀ ਆ ਐਂਡ ਸਾਰਿਆਂ ਨੂੰ ਨਾਲ ਲੈ ਕੇ ਚੱਲਦੇ ਆ। ਸੋ ਕਲੈਪਿੰਗ ਹੋ ਜਾਏ ਜੀ ਦੇਵਗਨ ਫੈਮਿਲੀ ਦੀ।
ਅਸੀਂ ਹੁਣ ਵੀ ਬੂਹੇ ਬਾਰੀਆਂ ਦਾ ਸ਼ੂਟ ਕਰਕੇ ਆਏ ਹਾਂ, ਕਿਉਂਕਿ ਜੇ ਅਸੀਂ ਸ਼ੂਟ ਨਾ ਕਰਦੇ ਤਾਂ ਤੁਸੀਂ ਕਹਿਣਾ ਸੀਗਾ ਐਪੀਸੋਡ ਆਇਆ ਨਹੀਂ, ਅਸੀਂ 11 ਵਜੇ ਉਡੀਕ ਕਰੀ ਗਏ ਹਾਂ।
ਮੈਂ ਤਾਂ ਹੁਣ ਵੀ ਚੈੱਕ ਕਰ
ਅੱਜ ਵੀ ਲੇਟ ਹੋ ਗਏ ਇਸੇ ਕਰਕੇ, ਕਿਉਂਕਿ ਤੁਹਾਨੂੰ ਸਾਰਿਆਂ ਨੂੰ ਹੀ ਪਤਾ ਵੀ ਤੀਆਂ ਦੇ ਪ੍ਰੋਗਰਾਮ ਚੱਲ ਰਹੇ ਨੇ, ਆਪਾਂ ਜਵਾਬ ਵੀ ਨਹੀਂ ਦੇ ਸਕਦੇ, ਬਟ ਆਪਾਂ ਇਹ ਵੀ ਨਹੀਂ ਹੈਗਾ ਕਿ ਆਪਾਂ ਐਪੀਸੋਡ ਨਾ ਪਾਈਏ। ਸੋ ਥੋੜ੍ਹਾ ਜਿਹਾ ਸਾਰੇ ਜਣੇ ਕੋਆਪਰੇਟ ਕਰੋ, ਲੇਟ ਆਊਗਾ ਪਰ ਐਪੀਸੋਡ ਆਊਗਾ ਜ਼ਰੂਰ। ਔਰ ਇੱਕ ਬੋਲੀ ਪਾਉਂਗੀ, ਤੀਆਂ ਦੇ ਫੰਕਸ਼ਨ ਤੇ ਆਏ ਆ। ਸੌਣ ਮਹੀਨਾ ਦਿਨ ਤੀਆਂ ਦੇ, ਸੌਣ ਮਹੀਨਾ ਦਿਨ ਤੀਆਂ ਦੇ, ਸਭੇ ਸਹੇਲੀਆਂ ਆਈਆਂ ਬਈ ਸੰਤੋ ਬੰਤੋ ਹੋਈਆਂ ਇਕੱਠੀਆਂ। ਬੱਲੇ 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 ਬੱਲੇ, ਸੰਤੋ ਬੰਤੋ ਹੋਈਆਂ ਇਕੱਠੀਆਂ, ਵੱਡੇ ਘਰਾਂ ਦੀਆਂ ਝਾਈਆਂ ਗਿੱਧਾ ਪਾ ਰਹੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾ ਰਹੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾ ਰਹੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾ ਰਹੀਆਂ। ਬੱਲੇ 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 ਬੱਲੇ। ਬਾਰੀ ਵਰਸੀ ਖੱਟਣ ਗਿਆ ਸੀ, ਬਾਰੀ ਵਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਸੋਟੀ। ਮੈਂ ਚੱਲੀ ਤੀਆਂ ਤੇ ਮਗਰੋਂ ਪਕਾ ਲਈ ਰੋਟੀ, ਮੈਂ ਚੱਲੀ ਤੀਆਂ ਤੇ ਮਗਰੋਂ ਪਕਾ ਲਈ ਰੋਟੀ।
ਧਰ ਲਈ ਦਾਲ ਸਨੈਪਚੈਟ ਤੇ ਪਾਈ ਸਟੋਰੀ, ਕੋਈ ਮੇਰੇ ਆਉਂਦੇ ਨੂੰ ਕਰਦੀ ਸਾਫ਼ ਰਸੋਈ, ਮੇਰੇ ਆਉਂਦੇ ਨੂੰ ਕਰਦੀ ਸਾਫ਼ ਰਸੋਈ, ਮੇਰੇ ਆਉਂਦੇ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿੱਦਾਂ, ਠੀਕ ਹੋ? Thank you so much, ਤੁਸੀਂ ਸਾਡੇ ਪਰਿਵਾਰ ਨੂੰ ਇੰਨਾ ਪਿਆਰ ਕਰਦੇ ਹੋ ਤੇ ਜਦੋਂ ਵੀ ਜਿੱਥੇ ਵੀ ਮਿਲਦੇ ਹੋ ਸਿਰ ਅੱਖਾਂ ਤੇ ਤੁਸੀਂ ਸਾਨੂੰ ਰੱਖਦੇ ਹੋ। ਐਕਚੁਅਲੀ ਟੀਮ ਵਰਕ ਹੈ ਤੇ ਮਿਹਨਤ ਕਰਦੇ ਨੂੰ ਸਮਾਂ ਵੀ ਬਹੁਤ ਹੋ ਗਿਆ, ਨਹੀਂ ਤਾਂ ਤੁਸੀਂ ਆਪ ਦੇਖਿਆ ਹੋਣਾ ਕਿ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਲੋਕ ਨੇ ਇਦਾਂ ਦੇ ਜੋ ਮਸ਼ਹੂਰ ਹੋਣ ਲਈ, ਫੇਮ ਲਈ ਪਤਾ ਨਹੀਂ ਕੀ ਕੀ ਕਰਦੇ ਆ। ਪਰ ਅਸੀਂ ਹਮੇਸ਼ਾ ਇਹੀ ਕੋਸ਼ਿਸ਼ ਕੀਤੀ ਹੈ ਕਿ ਅਸੀਂ ਉਹ ਕੁਝ ਦਿਖਾਈਏ, ਉਹ ਬਣਾਈਏ, ਕੰਸੈਪਟ ਇਦਾਂ ਦਾ ਹੋਵੇ ਜੋ ਤੁਸੀਂ ਆਪਣੇ ਆਪ ਨਾਲ ਰਿਲੇਟ ਕਰ ਸਕੋ, ਜਿਹਦੇ ਵਿੱਚ ਸੱਚਾਈ ਹੋਵੇ ਤੇ ਜਿਹਦੇ ਵਿੱਚ ਕੋਈ ਸੇਧ ਹੋਵੇ, ਤੁਸੀਂ ਆਪਣੇ ਬੱਚਿਆਂ ਦੇ ਨਾਲ ਬਹਿ ਕੇ ਦੇਖ ਸਕੋ। ਇਦਾਂ ਹੀ ਪਿਆਰ ਕਰਦੇ ਰਹੋ। ਹਰੇਕ ਮੰਚ ਤੋਂ ਇੱਕ ਹੀ ਸੁਨੇਹਾ ਹੁੰਦਾ ਜੀ, ਸਾਡਾ ਪਰਿਵਾਰ ਜੋੜੀ ਰੱਖੋ, ਪਰਿਵਾਰ ਨੂੰ ਇੱਕ ਰੱਖੋ। ਤਾਂ ਅੱਜ ਵੀ ਅਸੀਂ ਇਹੀ ਸੁਨੇਹਾ ਦੇ ਕੇ ਜਾਵਾਂਗੇ ਜੀ, ਪਰਿਵਾਰ ਨੂੰ ਜੋੜੀ ਰੱਖੋ, ਪਰਿਵਾਰ ਨੂੰ ਇੱਕ ਰੱਖੋ। ਅੱਛਾ, ਇਹ ਦੱਸੋ ਵੀ ਸੱਸ ਤੇ ਨੂੰਹ ਕਿਹੜੇ ਕਿਹੜੇ ਆਏ ਨੇ ਹੁਣ ਇਸ ਟਾਈਮ, ਜਿਹੜੇ ਇਕੱਠੇ ਆਏ ਹੋਣ? ਕੋਈ ਨਹੀਂ ਆਇਆ? ਸੱਸਾਂ ਨੂੰਹਾਂ ਇਕੱਠੀਆਂ ਆਈਆਂ ਨੇ ਬਈ, ਇਹਨਾਂ ਵਾਸਤੇ, ਸਾਰਿਆਂ ਵਾਸਤੇ ਤਾੜੀਆਂ ਜਿਹੜੀਆਂ ਸੱਸਾਂ ਨੂੰਹਾਂ ਇਕੱਠੀਆਂ ਆਈਆਂ ਨੇ। ਐਕਚੁਅਲ ਦੇ ਵਿੱਚ ਤੁਸੀਂ ਸਾਰੇ ਉਹ ਜਿਹੜੇ ਸੱਸ ਨੂੰ ਮਾਂ ਸਮਝਦੇ ਹੋ, ਹੱਸਣਾ ਨਹੀਂ ਮੇਰੀ ਗੱਲ ਤੇ, ਸੱਸ ਨੂੰ ਮਾਂ ਸਮਝਦੇ ਹੋ। ਅੱਛਾ, ਬੋਲੀਆਂ ਤਾਂ ਬਣੀ ਹੀ ਇਸ ਕੰਮ ਵਾਸਤੇ ਆ ਜੀ, ਬੋਲੀਆਂ, ਸਿੱਠਣੀਆਂ। ਬਾਕੀ ਤੁਹਾਡੇ ਸਾਰਿਆਂ ਵਾਸਤੇ ਬਹੁਤ ਬਹੁਤ ਪਿਆਰ।
ਕਿਆ ਬਾਤ ਹੈ ਜੀ, ਕਿਆ ਬਾਤ ਹੈ।
ਇਹ ਤਿੰਨ ਪੀੜ੍ਹੀਆਂ ਆਈਆਂ ਨੇ।
ਅੱਗੇ ਦਾ ਪ੍ਰੋਗਰਾਮ ਸ਼ੁਰੂ ਕਰੀਏ, ਕਿਉਂਕਿ ਏਦਾਂ ਅਗਰ ਤੁਸੀਂ ਸਾਰੇ ਜਣੇ ਫੋਟੋਜ਼ ਕਰਵਾਉਂਦੇ ਰਹੇ ਤਾਂ ਆਪਾਂ ਅੱਗੇ ਵਧ ਹੀ ਨਹੀਂ ਪਾਵਾਂਗੇ। ਸੋ ਦੇਵਗਨ ਫੈਮਿਲੀ ਹਜੇ ਇੱਥੇ ਹੀ ਆ, ਤੁਹਾਡੇ ਸਾਰਿਆਂ ਦੇ ਨਾਲ ਫੋਟੋਜ਼ ਕਰਵਾ ਕੇ ਫਿਰ ਹੀ ਜਾਣਗੇ ਉਹ, ਆਪਾਂ ਉਹਨਾਂ ਨੂੰ ਜਾਣ ਹੀ ਨਹੀਂ ਦੇਣਾ।
ਸੌਣ ਮਹੀਨੇ ਮੀਂਹ ਪੈ ਜਾਂਦਾ, ਸੌਣ ਮਹੀਨੇ ਮੀਂਹ ਪੈ ਜਾਂਦਾ, ਗੋਡੇ ਗੋਡੇ ਚਾਅ, ਵੇ ਕੀ ਰਾਹ ਨੀ ਜਾਣਦਾ, ਵੇ ਕੀ ਰਾਹ ਨੀ ਜਾਣਦਾ, ਤੀਆਂ ਵੇਖਣ ਆ, ਵੇ ਕੀ ਰਾਹ ਨੀ ਜਾਣਦਾ, ਤੀਆਂ ਵੇਖਣ, ਵੇ ਕੀ ਰਾਹ ਨੀ ਜਾਣਦਾ, ਤੀਆਂ ਵੇਖਣ ਆ, ਵੇ ਕੀ ਰਾਹ ਨੀ ਜਾਣਦਾ।
ਮੇਰੀ ਸੱਸ ਬੜੀ ਸੁਨੱਖੀ, ਮੈਨੂੰ ਪਾਉਣ ਵੀ ਦਿੰਦੀ ਜੁੱਤੀ। ਮੇਰੀ ਸੱਸ ਬੜੀ ਸੁਨੱਖੀ, ਮੈਨੂੰ ਪਾਉਣ ਵੀ ਦਿੰਦੀ ਜੁੱਤੀ। ਨਾਲੇ ਆਪ ਵੀ ਪਾਉਂਦੀ ਆ। ਮੇਰੀ ਸੱਸ ਜਲੇਬੀਆਂ ਵਰਗੀ, ਮੈਨੂੰ ਲਾਡ ਲਡਾਉਂਦੀ ਆ। ਮੇਰੀ ਸੱਸ ਜਲੇਬੀਆਂ ਵਰਗੀ, ਮੈਨੂੰ ਲਾਡ ਲਡਾਉਂਦੀ ਆ। ਗਿੱਧਾ ਗਿੱਧਾ ਕਰੇ ਮੇਲਣੇ, ਗਿੱਧਾ ਪਾਊ ਬਥੇਰਾ। ਗਿੱਧਾ ਗਿੱਧਾ ਕਰੇ ਮੇਲਣੇ, ਗਿੱਧਾ ਪਾਊ ਬਥੇਰਾ। ਨਜ਼ਰ ਮਾਰ ਕੇ ਵੇਖ ਸਰਕਾਨੇ, ਭਰਿਆ ਪਿਆ ਬਨੇਰਾ। ਸਾਰੇ ਪਿੰਡ ਦੇ ਲੋਕ ਆ ਗਏ, ਕੀ ਬੁੱਢਾ ਕੀ ਸੇਰਾ। ਮੇਲਣ ਨੱਚ ਲੈ ਨੀ, ਤੇਰੇ ਸ਼ੌਂਕ ਦਾ ਗੇੜਾ।
ਮੇਲਣ ਨੱਚ ਲੈ ਨੀ, ਤੇਰੇ ਸ਼ੌਂਕ ਦਾ ਗੇੜਾ। ਮੇਲਣ ਨੱਚ ਲੈ ਨੀ, ਤੇਰੇ ਸ਼ੌਂਕ ਦਾ ਗੇੜਾ। ਮੇਲਣ ਨੱਚ ਲੈ ਨੀ, ਤੇਰੇ ਸ਼ੌਂਕ ਦਾ ਗੇੜਾ।
ਚੀਰਨੇ ਸੀ ਗੰਢੇ ਨੀ ਮੈਂ ਚੀਰ ਆਈ ਬੁੱਕਾਂ, ਚੀਰਨੇ ਸੀ ਗੰਢੇ ਨੀ ਮੈਂ ਚੀਰ ਆਈ ਬੁੱਕਾਂ। ਪੇਕੇ ਜਾ ਕੇ ਦੱਸੂੰ ਸੱਸੇ ਤੇਰੀਆਂ ਕਰਤੂਤਾਂ, ਮੈਂ ਪੇਕੇ ਜਾ ਕੇ ਦੱਸੂੰ ਸੱਸੇ ਤੇਰੀਆਂ ਕਰਤੂਤਾਂ।
ਨੀ ਭੈਣੇ, ਇੱਥੇ ਬਸ ਨਹੀਂ। ਇਹਨਾਂ ਨੇ ਪਤਾ ਕੀ ਕੀਤਾ? ਜਦੋਂ ਗਿਆ ਇਹਨਾਂ ਕੋਲ ਇਨਵੀਟੇਸ਼ਨ, ਇਹ ਕਹਿੰਦੀਆਂ ਦੇਵ ਵੀਰੇ ਨੂੰ, ਅਮਰ ਵੀਰੇ ਨੂੰ ਕਹਿੰਦੀਆਂ, ਸਾਡੇ ਕੋਲ ਤਾਂ ਕੋਈ ਸੂਟ ਹੀ ਹੈ ਨਹੀਂ। ਫਿਰ ਕੀ, ਉਹਨਾਂ ਨੂੰ ਲੈ ਗਿਆ ਭੈਣੇ ਵੱਡੇ ਵੱਡੇ ਸ਼ੋਰੂਮਾਂ 'ਚ। ਅੱਛਾ। ਕਿੱਥੇ ਟਾਈਮ ਲੱਗਦਾ, ਉਧਰੋਂ ਤਾਂ ਐਪੀਸੋਡ ਵੀ ਕਰਨੇ ਆ। ਹੋਰ ਕੀ, ਤੇ ਇਹ ਉੱਤੇ ਤਾਂ ਟਾਈਲ ਲਵਾਈ ਜਾਣ। ਇਹਨਾਂ ਨੇ ਕੀ ਕੀਤਾ, ਸਾਰੇ ਜਿੰਨੇ ਜਿੰਨੇ ਮਹਿੰਗੇ ਕੱਪੜੇ ਸੀ ਇਕੱਠੇ ਕਰ ਲਏ। ਪਾਉਣਾ ਤਾਂ ਵੇਖੀ ਸੀ ਇਹਨਾਂ ਨੇ, ਪਰ ਨਾਲ ਸੂਟ ਹੋਰ ਵੀ ਲੈ ਲਏ। ਫਿਰ ਪਤਾ ਕੀ ਹੋਇਆ? ਜਦੋਂ ਭਾਈ ਨੇ ਫੜਾਇਆ ਬਿੱਲ, ਪਤਾ ਇਹਨਾਂ ਨੇ ਕੀ ਕੀਤਾ? ਇਹਨਾਂ ਨੇ ਹੌਲੀ ਤੇ ਬਿੱਲ ਆਪ ਤਾਂ ਫੜਿਆ ਨਹੀਂ। ਜਦੋਂ ਭਾਈ ਨੇ ਫੜਾਇਆ ਵੀਰੇ ਹੁਣਾਂ ਨੂੰ ਬਿੱਲ, ਉਹ ਤਾਂ ਸਹਿਮ ਗਏ। ਪਤਾ ਕੀ ਕਹਿੰਦੇ? ਐਡਾ ਵੱਡਾ ਬਿੱਲ,
ਹਾਏ ਮੇਰਾ ਦਿਲ! ਐਡਾ ਵੱਡਾ ਬਿੱਲ, ਹਾਏ ਮੇਰਾ ਦਿਲ! ਐਡਾ ਵੱਡਾ ਬਿੱਲ, ਹਾਏ ਮੇਰਾ ਦਿਲ! ਐਡਾ ਵੱਡਾ ਬਿੱਲ, ਹਾਏ ਮੇਰਾ ਦਿਲ! ਐਡਾ ਵੱਡਾ ਬਿੱਲ, ਹਾਏ ਮੇਰਾ ਦਿਲ! ਐਡਾ ਵੱਡਾ ਬਿੱਲ, ਹਾਏ ਮੇਰਾ ਦਿਲ! ਐਡਾ ਵੱਡਾ ਬਿੱਲ, ਹਾਏ ਮੇਰਾ ਦਿਲ!
ਚਲੋ ਬਈ, ਜਲਦੀ ਜਲਦੀ, ਇੰਨਾ ਟਾਈਮ ਨਹੀਂ ਲੱਗਦਾ ਮੱਕੀ ਦੀ ਰੋਟੀ ਬਣਾਉਣ ਨੂੰ। ਸੋ ਪਹਿਲੀ ਟੀਮ ਨੂੰ ਆਟਾ ਮਿਲ ਗਿਆ ਆ, ਉਹਨਾਂ ਨੇ ਬਣਾਉਣਾ ਸ਼ੁਰੂ ਕਰ ਦਿੱਤਾ ਆ। ਸੋ let's see, ਦੂਜੀ ਟੀਮ ਨੂੰ ਵੀ ਆਟਾ ਦਿੱਤਾ ਜਾ ਰਿਹਾ। ਪਲੀਜ਼ ਜੀ, ਮਿਊਜ਼ਿਕ ਔਨ the.
ਜੋ ਦੇਖ ਕੇ ਤੁਹਾਨੂੰ ਜਰਦੇ ਨਹੀਂ, ਜੋ ਆਪ ਵੀ ਕੁਝ ਕਰਦੇ ਨਹੀਂ, ਜੋ ਫੁੱਟ ਪਵਾ ਕੇ ਰਾਜੀ ਨੇ, ਉਹ ਰੱਬ ਕੋਲੋਂ ਵੀ ਡਰਦੇ ਨਹੀਂ। ਐਦਾਂ ਦਿਆਂ ਲੋਕਾਂ ਤੋਂ, ਐਦਾਂ ਦਿਆਂ ਲੋਕਾਂ ਤੋਂ ਸਾਰੇ ਨਾਤੇ ਤੋੜੀ ਰੱਖੋ, ਪਰਿਵਾਰ ਨੂੰ ਇੱਕ ਰੱਖੋ, ਪਰਿਵਾਰ ਨੂੰ ਜੋੜੀ ਰੱਖੋ, ਪਰਿਵਾਰ ਨੂੰ ਇੱਕ ਰੱਖੋ, ਪਰਿਵਾਰ ਨੂੰ ਜੋੜੀ ਰੱਖੋ।
ਧਿਆਨ ਨਾਲ ਬੱਚੇ, ਚੁੱਪ ਕਰ ਜਾਓ। ਫਿਰ ਕਹਿੰਦੇ ਮੰਮੀਆਂ ਸਾਡੀਆਂ ਘਰੇ ਛੱਡ ਕੇ ਚਲੀ ਜਾਂਦੀਆਂ ਨੇ। Mrs Teej, runner up. ਕੋਈ ਗੈਸ ਕਰ ਸਕਦਾ ਕੌਣ? ਕਮ ਔਨ ਯਾਰ, ਜਲਦੀ ਦੱਸੋ। ਨਹੀਂ, ਨਹੀਂ। Mrs Teej runner up, Navdeep Kaur, tag number 29. Mrs. Teej, tag goes to Gagandeep Kaur, tag number 24.